ਇਹ ਸਾਡੇ ਸਾਰੇ ਦੀ ਇਹ ਮੰਗ ਹੈ ਕਿ ਜਿਹੜੀ ਪਰਚੀ ਨਾ ਲਈਏ ਤੇ ਗਰੀਬਾਂ ਨਾਲ ਧੱਕਾ ਨਾ ਕੀਤਾ ਜਾਵੇ। ਕਿਹੜਾ ਧੱਕਾ ਇਹ ਬਰਦਾਸ਼ਤ ਨਹੀਂ ਕਰੇਗੀ ਯੂਨੀਅਨ ਤੇ ਜੇ ਇਹ ਮੰਗਾਂ ਨਾ ਮੰਨੀਆਂ ਤੇ ਨਿਸ਼ਚਿਤ ਕਾਲੀ ਹੜਤਾਲ ਕੀਤੀ ਜਾਵੇ। ਜਦ ਕਿ ਠੇਕੇਦਾਰ ਤੇ ਸੈਕਟਰੀ ਫੜੀ ਵਾਲਿਆਂ ਦੀ ਗੱਲ ਸੁਣਨ ਦੀ ਬਜਾਏ ਗੁੰਡਾਗਰਦੀ ਦੇ ਉੱਤੇ ਆ ਜੇ। ਕੂਦਰੇ આરોਪ ਲਗਾ ਰਹੇ ਆ ਕਿ ਇਹ ਸੈਕਟਰੀ ਮਾਲ ਕਮੇਟੀ ਜਿਹੜਾ ਹੈਗਾ ਇਹਨਾਂ ਨੇ ਗਲਤ ਤਰੀਕੇ ਨਾਲ ਠੇਕੇਦਾਰਾਂ ਦਾ ਕੋਈ ਨਹੀਂ ਆ ਫੜੀ ਵਾਲੇ ਦੇ ਕੇ ਇਹਦੇ ਵੀ ਸੱਟ ਲੱਗੇ ਉਹਦਾ ਜ਼ਿੰਮੇਵਾਰ ਸੈਕਟਰੀ ਤੇ ਪ੍ਰਧਾਨ ਜੀਤਾ ਮਸੀ ਹੋਏਗਾ ਜਨ ਠੇਕੇਦਾਰ ਆ ਸਬਜੀ ਮੰਡੀ ਵਿੱਚ ਫੜੀਆਂ ਲਗਾ ਕੇ ਸਬਜੀ ਵੇਚਣ ਵਾਲੇ ਸਬਜੀ ਮੰਡੀ ਦੇ ਠੇਕੇਦਾਰ ਅਤੇ ਮੰਡੀ ਬੋਰਡ ਦੇ ਸੈਕਟਰੀ ਦੇ ਖਿਲਾਫ ਪਰਚੀ ਕੱਟਣ ਨੂੰ ਲੈ ਕੇ ਵਿਰੋਧ ਤੇ ਉਤਰ ਆਏ ਨੇ ਕੁਝ ਸਮਾਂ ਪਹਿਲਾਂ ਸਬਜ਼ੀ ਮੰਡੀ ਦੀ ਕੰਟੇਨ ਪਾਰਕਿੰਗ ਅਤੇ ਫੜੀਆਂ ਦਾ ਠੇਕਾ ਕਰੀਬ 55 ਲੱਖ ਰੁਪਏ ਵਿੱਚ ਮੰਡੀ ਬੋਰਡ ਵੱਲੋਂ ਜੀਤ ਮਸੀ ਨਾਂ ਦੇ ਠੇਕੇਦਾਰ ਨੂੰ ਦਿੱਤਾ ਗਿਆ ਹੈ ਅਤੇ ਉਸ ਤੋਂ ਬਾਅਦ ਠੇਕੇਦਾਰਾਂ ਵੱਲੋਂ ਫੜੀ ਵਾਲਿਆਂ ਕੋਲੋਂ ਵੀ ਉਹਨਾਂ ਵੱਲੋਂ ਵਰਤੀ ਜਾ ਰਹੀ ਜਗ੍ਹਾ ਦੀ ਮਿੰਤੀ ਦੇ ਹਿਸਾਬ ਨਾਲ ਰੋਜ਼ਾਨਾ ਵਸੂਲੀ ਕਰਨੀ ਸ਼ੁਰੂ ਕਰ ਦਿੱਤੀ ਗਈ ਜਿਸ ਦਾ ਫੜੀਆਂ ਵਾਲਿਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਦਾ ਪੱਖ ਹੈ ਕਿ ਰੋਜ਼ਾਨਾ 1.5 200 ਰੁਪਏ ਦਿਹਾੜੀ ਕਮਾਉਣ ਵਾਲੇ ਸਬਜ਼ੀ ਮੰਡੀ ਦੇ ਠੇਕੇਦਾਰ ਜੇਕਰ 100 ਰੁਪਏ ਫੜੀ ਦੀ ਪਰਚੀ ਕਟਾ ਲੈਣਗੇ ਤਾਂ ਫਿਰ ਟੱਬਰ ਕਿੱਥੋਂ ਪਾਲਣਗੇ ਫੜੀ ਵਾਲਿਆਂ ਅਨੁਸਾਰ ਪਹਿਲਾਂ ਕਦੀ ਸਬਜ਼ੀ ਮੰਡੀ ਵਿੱਚ ਫੜੀ ਵਾਲਿਆਂ ਕੋਲੋਂ ਪੈਸੇ ਨਹੀਂ ਲਏ ਗਏ ਅਜਿਹਾ ਪਹਿਲੀ ਵਾਰ ਹੋ ਰਿਹਾ ਹੈ ਕਿ ਫੜੀ ਵਾਲਿਆਂ ਕੋਲੋਂ ਜ਼ਬਰਦਸਤੀ ਬਸੂਲੀ ਕੀਤੀ ਜਾ ਰਹੀ ਹੈ ਪਰ ਉਹ ਤੱਕਾशाही ਸਹਿਣ ਨਹੀਂ ਕਰਨਗੇ ਨਾਲ ਹੀ ਉਹਨਾਂ ਦਾ ਦੋਸ਼ ਹੈ ਕਿ ਜਦੋਂ ਉਹ ਇਸ ਬਾਰੇ ਮੰਡੀ ਬੋਰਡ ਦੇ ਸੈਕਟਰੀ ਵਿਜੇ ਕੁਮਾਰ ਨਾਲ ਗੱਲ ਕਰਨ ਗਏ ਤਾਂ ਉਹਨਾਂ ਨੇ ਫੜੀ ਯੂਨੀਅਨ ਦੇ ਮੈਂਬਰਾਂ ਨਾਲ ਦੁਰਵਿਵਹਾਰ ਕੀਤਾ ਤੇ ਕਥਿਤ ਤੌਰ ਤੇ ਕਿਹਾ ਕਿ ਪੈਸੇ ਦੇਣੇ ਪੈਣਗੇ ਜੋ ਮਰਜ਼ੀ ਕਰ ਲਵੋ ਬੜੀ ਯੂਨੀਅਨ ਦੇ ਸਮੂਹ ਮੈਂਬਰਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਕੋਲੋਂ ਜ਼ਬਰਦਸਤੀ ਬਸੂਲੀ ਕੀਤੀ ਗਈ ਤਾਂ ਉਹ ਸੰਘਰਸ਼ ਕਰਨਗੇ ਜਾਣਕਾਰੀ ਦਿੰਦਿਆਂ ਪ੍ਰਧਾਨ ਕੁੱਕਾ ਪਹਿਲਵਾਨ ਗगन ਕਲੂਪੀਆ ਤੇ ਰਵਿੰਦਰ ਮਹਾਜਨ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਇੱਥੇ ਆਈਆਂ ਇਹ ਸਾਡੇ ਸਾਰਿਆਂ ਦੀ ਇਹ ਮੰਗ ਹੈ ਕਿ ਜਿਹੜੀ ਪਰਚੀ ਨਾ ਲਈਏ ਤੇ ਗਰੀਬਾਂ ਨਾਲ ਧੱਕਾ ਨਾ ਕੀਤਾ ਜਾਵੇ ਕਿਉਂਕਿ ਹਰ ਬੰਦਾ ਜਿਹੜਾ ਵਾ ਰੋਟੀ ਕਮਾਣ ਆਇਆ ਵਾ ਇਹ ਜੇ ਉਹਦੀ ਪਰਚੀ ਲੱਗ ਜੇਗੀ ਅੱਗੇ 150 ਦੇ ਮਾਲਕ ਨੇ ਤੇ ਜੇ 150 ਪਰਚੀ ਲੱਗ ਜੇਗੀ ਤੇ ਜਿਹੜੇ ਠੇਕੇਦਾਰ ਆ ਉਹ ਵੀ ਆਪਣੇ ਗੁੰਡਾਗਰਦੀ ਕਹਿੰਦਾ ਵੀ ਨਹੀਂ ਮੈਂ ਜ਼ਬਰਦਸਤੀ ਪਰਚੀ ਲਾਣੀ ਹੈ ਠੀਕ ਹੈ ਜੀ ਫੈਕਟਰੀ ਕੋ ਵੀ ਗੇ ਫੜੀ ਯੂਨੀਅਨ ਵਾਲੇ ਉਹ ਨਹੀਂ ਬੜਾ ਰਫ ਬੋਲਿਆ ਪਰ ਇਹ ਕੀ ਸਰਕਾਰ ਦਾ ਮਲਾ ਜਾਣਾ ਤਨਖਾਹਾਂ ਜਿਹੜੀਆਂ ਵਾ ਉਹ 80 90 ਉਹਨਾਂ ਤੋਂ ਲੰਬਾ ਲੰਦਾ ਤਨਖਾਹਾਂ ਤੇ ਫਿਰ ਸਾਡੇ ਨਾਲ ਧੱਕਾ ਕਰੰਦੇ ਆ ਇਹ ਜਿਹੜਾ ਧੱਕਾ ਇਹ ਬਰਦਾਸ਼ਤ ਨਹੀਂ ਕਰੇਗੀ ਯੂਨੀਅਨ ਤੇ ਜੇ ਮੰਗਾ ਨਾ ਮੰਨੀਆਂ ਤੇ ਨਿਸ਼ਚਿਤ ਕਾਲੀ ਹੜਤਾਲ ਕੀਤੀ ਜੇ ਇਹ ਮਸਲਾ ਜੀ ਹਰ ਸਾਲ ਚੱਲਦਾ ਵਾ ਅੱਗੇ ਦੇ ਮਸਲੇ ਹੱਲ ਹੋ ਜਾਂਦਾ ਹੀ ਪਰ ਇਹ ਕੀ ਜਿਹੜਾ ਮਸਲਾ ਉਹ ਹੱਲ ਨਹੀਂ ਹੁੰਦਿਆਂ ਦਾ ਫੈਕਟਰੀ ਦੇ ਸਾਨੂੰ ਜਿਹੜਾ ਫੜੀ ਯੂਨੀਅਨ ਵਾਲੇ ਸਾਰਿਆਂ ਨੂੰ ਮੰਦਾ ਬੋਲਿਆ ਹੋ ਸਕਦਾ ਉਹਨੂੰ ਕਿਹਦੀ ਸ਼ਾਇਵ ਜਿਹੜਾ ਮੰਦਾ ਬੋਲਿਆ ਹੈ ਕਿ ਉਹ ਸਰਕਾਰ ਦਾ ਮੁਲਾਜ਼ਮ ਹੈ ਉਹ ਇਨੀ ਗੱਲ ਨਹੀਂ ਕਹਿ ਸਕਦਾ ਸਾਰੇ ਸਾਡੇ ਬੰਦਿਆਂ ਨੂੰ ਇਹ ਜਾ ਤੂੰ ਹੀ ਭੱਜ ਜਾ ਜੋ ਕਰਨਾ ਕਰ ਲੋ ਇਹ ਕੋਈ ਬਲਡਿੰਗ ਨਹੀਂ ਹੈਗੀ ਕਰਨ ਵਾਲੀ ਕਿਉਂਕਿ ਉਹ ਸਰਕਾਰ ਦਾ ਮੁਲਾਜ਼ਮ ਹੈ ਉਹਦਾ ਕੰਮ ਹੀ ਹੋਈ ਸੀ ਪੀ ਇਹ ਮੈਂ ਤੁਹਾਡੀ ਇਹਦੀ ਰਿਕਵੈਸਟ ਹੈ ਸਰਕਾਰ ਨੂੰ ਪਾ ਦੇਣਾ ਪਰ ਉਸ ਰਿਕਵੈਸਟ ਦੀ ਪਾਉਣ ਦੀ ਬਜਾਏ ਉਹਨੇ ਉੱਠ ਕੇ ਸਾਰੇ ਭੱਦੇ ਲਾ ਲਈ ਬੋਲਣੇ ਜਿਹੜਾ ਕਿ ਉਹ ਵੀ ਸਾਰੇ ਸਾਹਮਣੇ ਆ ਕੇ ਮਾਫੀ ਮੰਗੇਗਾ ਨਹੀਂ ਤਾਂ ਫਿਰ ਮੰਡੀ ਜਿਹੜੀ ਹੈ ਉਹ ਜ ਟਾਈਮ ਲਈ ਬੰਦ ਕੀਤੀ ਜਾਏਗੀ ਜਿਹੜਾ ਇਹ ਵਿਵਾਦ ਚੱਲਣ ਡਿਆ ਫੜੀ ਯੂਨੀਅਨ ਵੱਲੋਂ ਤੇ ਆਪਣੇ ਪ੍ਰਧਾਨ ਵੱਲੋਂ ਜਿੱਥੋਂ ਸੀ ਵੱਲੋਂ ਵੇਖੋ ਜੀ ਅਸੀਂ ਗਰੀਬ ਲੋਕ ਆ ਤੇ ਮੰਗਾਈ ਦਾ ਯੋਗ ਚੱਲਣ ਡਿਆ ਪੂਰਾ 100 ਤੋਂ 100 ਹੀ ਕਮਾਣੇ ਆ ਅਸੀਂ 100 ਨਾਲ ਦੇ ਦਾਂਗੇ 50 ਦੇ ਦਾਂਗੇ ਤੇ ਸਾਡੇ ਬੱਚੇ ਫੇ ਸੜਕਾਂ ਤੇ ਆ ਜਾਣਗੇ ਸਰਕਾਰ ਆਮ ਪਾਰਟੀ ਦੀ ਹੈ ਭਗਵੰਤ ਮਾਨ ਕੋ ਮੈਂ ਮੰਗ ਕਰਦਾ ਪ੍ਰਧਾਨ ਜੀ ਵੱਲੋਂ ਕੋ ਕਬਲਾ ਤਾਂ ਪੂਰੀ ਫੜੀ ਹੋਣੀ ਹੈ ਵੱਲੋਂ ਕਿ ਸਾਡੇ ਤੇ ਰਹਿਮਤ ਕੀਤੀ ਜਾਏ ਸਰਮਣ ਬੈਲ ਜੀ ਦੇ ਅੱਗੇ ਹੱਥ ਜੋੜ ਕੇ ਬੈਠੇ ਆ ਅਸੀਂ ਗਰੀਬ ਲੋਕ ਆ ਤੇ ਸਾਡਾ ਭਲਾ ਕਰੋ ਆਏ ਬਾਜੀ ਸਰਕਾਰ ਲੋਕ ਕਹਿੰਦੇ ਜੀ ਠੀਕਾ ਕਰਤਾ ਗਿਆ ਜਦ ਕਿ ਠੇਕੇਦਾਰ ਤੇ ਸੈਕਟਰੀ ਫੜੀ ਵਾਲਿਆਂ ਦੀ ਗੱਲ ਸੁਣਨ ਦੀ ਬਜਾਏ ਗੁੰਡਾਗਰਦੀ ਦੇ ਉੱਤੇ ਆ ਜਾਈ ਗੱਲ ਸਵੇਰੇ ਪੂਤਾ ਨਾਲ ਖਾਸਤਾ ਕੇ ਫੜੀ ਵਾਲੀ ਹੈ ਫੜੀ ਵਾਲੇ ਦੇ ਕੇ ਦੇ ਵੀ ਸੱਟ ਲੱਗ ਜੇ ਉਹਦਾ ਜ਼ਿੰਮੇਵਾਰ ਸੈਕਟਰੀ ਤੇ ਪ੍ਰਧਾਨ ਜੀਤਾ ਮਸੀ ਹੋਏਗਾ ਜਨ ਠੇਕੇਦਾਰ ਹੈ ਉਸ ਤੋਂ ਇਲਾਵਾ ਮੈਂ ਸ਼ਾਸਨ ਪ੍ਰਸ਼ਾਸਨ ਦੇ ਅੱਗੇ ਇਹੋ ਹੀ ਮੰਗ ਕਰਾਂਗਾ ਕਿ ਜੇ ਕੱਲ ਨੂੰ ਕੇ ਦਾ ਵੀ ਕੋਈ ਨੁਕਸਾਨ ਹੋਏਗਾ ਤੇ ਉਹਦੇ ਲਈ ਸ਼ਾਸਨ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੋਏਗਾ ਗੱਲ ਆ ਵਾ ਜੀ ਮੰਡੀ ਦੇ ਠੇਕੇ ਅੱਗੇ ਵੀ ਹੋਏ ਆ ਕਿਸੇ ਨੇ ਫੜੀ ਵਾਲਿਆਂ ਨੂੰ ਪੈਸਾ ਨਹੀਂ ਲਾਇਆ ਇੱਕ ਦੀ ਠੇਕਾ ਇਹਨਾਂ ਨੇ ਅੰਦਰ ਖਾਤੇ ਵੜ ਕੇ ਦੇ ਦਿੱਤਾ ਜੀਤੇ ਪ੍ਰਧਾਨ ਨੂੰ ਉਹ ਆਪਣੀ ਚਲਾ ਰਿਹਾ ਜੀ ਮੈਂ ਫੜੀ ਵਾਲਿਆਂ ਨੂੰ ਪੈਸੇ ਲੈਣੇ ਸਕੁਅਰ ਫੁੱਟਾਂ ਦੇ حساب ਤੇ ਮੈਂ ਬਾਰੋਂ ਬੰਦੇ ਵੀ ਲਿਆਣੇ ਮੈਂ ਆਉਂਗੀ ਕਰਨਾ ਮੈਂ ਜਾਉਂ ਵੀ ਕਰਨਾ ਜਦ ਕਿ ਅੱਜ ਤੱਕ ਸਾਨੂੰ ਪੈਸੇ ਲੱਗੇ ਨਹੀਂ ਆਏ ਇਹਨਾਂ ਨੇ ਪੈਸੇ ਦੇਈਏ ਕਹਦੇ ਅਹੀਂ ਕਹਿੰਦੇ ਆ ਵੀ ਇਹ ਜਿਹੜਾ ਠੇਕਾ ਵਾ ਕੈਨਸਲ ਹੋਣਾ ਚਾਹੀਦਾ ਫੜੀ ਜੁਨੀ ਫੜੀ ਵਾਲਾ ਆਪਣੇ ਸਾਈਕਲ ਸਟੈਂਡ ਤੇ ਰਹਿਣ ਦੂਜੀ ਗੱਲ ਸਾਈਕਲ ਸਟੈਂਡ ਦਾ ਠੇਕਾ ਹੁੰਦਾ ਉੱਥੋਂ ਜਿੰਨੇ ਮੋਟਰਸਾਈਕਲ ਆਰਾ ਵਗੈਰਾ ਚੱਕੋਗੇ ਆ ਕਦੀ ਇਹ ਨਾ ਠੇਕੇਦਾਰਾਂ ਨੇ ਕਿ ਮੋਟਰਸਾਈਕਲਾਂ ਨੂੰ ਹਰਜਾਨਾ ਦਿੱਤਾ ਹੁਣ 40 ਰੁਪਏ ਦੀ ਛੋਟੇ ਆਦੀ ਦੀ ਪਰਚੀ ਆ ਉਹਦਾ 100 ਵੀ ਲੈਣ ਦੇਦੇ ਆ 80 ਵੀ ਲੈਣ ਦੇਦੇ ਆ ਉਸ ਤੋਂ ਬਾਅਦ ਟਰੱਕ ਦੀ ਪਰਚੀ 60 ਰੁਪਏ ਦੀ ਆ 3 300 ਦੀ ਕੱਟਦੇ ਪਏ ਆ ਠੇਕੇਦਾਰ ਨੇ ਤੇ ਉਥੇ ਆਪਣੀ ਗੁੰਡਾਗਰਦੀ ਕੀਤੀ ਦੀ ਲੁੱਟ ਪਾਈ ਦੀ ਆ ਇਹਦੇ 1 ਸਾਲ ਦੇ ਵਿੱਚ ਕਰੋੜਪਤੀ ਹੋ ਜਾਏਗਾ ਜੇ ਇਹਨੂੰ ਨੱਥ ਪਾਣੀ ਚਾਹੀਦੀ ਹੈ ਜੋ ਜਾਇਜ਼ ਆ ਸਭ ਨਾਲ ਪਹਿਲਾਂ ਤੇ ਆਪਣੇ ਮਾਰਕੀਟ ਕਮੇਟੀ ਨੂੰ ਚਾਹੀਦਾ ਬੋੜ ਲਵਾਉ ਵੱਡਾ ਜਿਆ ਉੱਤੇ ਰੇਟ ਲਿਸਟ ਲੱਗਣੀ ਚਾਹੀਦੀ ਹੈ ਵੀ ਕੀ ਰੇਟ ਆ ਗੱਡੀਆਂ ਦਾ ਇੱਕ ਜਿਹੜੇ ਵਿਚਾਰੇ ਘਰੋਂ ਕੋਈ ਕਿਲੋ ਕਿਲੋ ਸਬਜ਼ੀ ਲੈਣ ਆਉਂਦੇ ਆ ਉਹਨਾਂ ਕੋਲੋਂ ਵੀ ਇਹ ਦਸਤਾ 20-20 ਰੁਪਏ ਖੋਈ ਜਾਂਦੇ ਆ 20 ਦੀ ਉਹ ਸਬਜ਼ੀ ਲੈਂਦਾ ਵੀ ਆ ਨਾ ਹੁਣ ਦੇ ਕੇ ਚੱਲ ਜਾਂਦਾ ਅਈ ਪ੍ਰਸ਼ਾਸਨ ਲੱਗੇ ਆਈ ਮੰਗ ਕਰਨਿਆਂ ਵੀ ਇਹ ਫੜੀ ਯੂਨੀਅਨ ਦਾ ਠੇਕ ਫੜੀ ਵਾਲਾ ਜਿਹੜਾ ਠੇਕਾ ਵਾ ਕੈਨਸਲ ਕੀਤਾ ਜਾਏ ਸਾਈਕਲ ਸਟੈਂਡ ਦਾ ਠੇਕਾ ਚੱਲਦਾ ਅੱਗੇ ਵੀ ਚੱਲਦਾ ਹੁਣ ਵੀ ਚੱਲਦਾ ਰਿਹਾ ਤੁਹਾਨੂੰ ਕੋਈ ਉਤਰਾਜ ਨਹੀਂ ਪਰ ਉੱਤੇ ਵੀ ਰੇਟ ਲਿਸਟ ਲੱਗਣੀ ਚਾਹੀਦੀ ਹੈ ਸਾਈਕਲ ਸਟੈਂਡ ਦੇ ਜੀ ਮੰਡੀ ਬੰਦ ਕਰਾਵਾਂਗੇ ਅਨਿਸ਼ਚਿਤ ਕਾਲ ਲਈ ਬੰਦ ਕਰਾਵਾਂਗੇ ਆੜਤੀ ਸਾਡੇ ਨਾਲ ਆੜਤੀਆਂ ਦਾ ਫੜੀਆਂ ਆਲਿਆਂ ਦਾ ਨਵਾਂ ਮਾਸ ਦਾ ਰਿਸ਼ਤਾ ਆੜਤੀ ਸਾਨੂੰ ਸਪੋਰਟ ਦੇਣਗੇ ਪੂਰੀ ਉਹ ਕਹਿੰਦੇ ਜਿੰਨਾ ਚਿਰ ਤੁਸੀਂ ਕਹੋਗੇ ਉਹਨਾਂ ਚਿਰ ਇਹ ਮੰਡੀਆਂ ਬੰਦ ਰੱਖਾਂ ਇਸ ਸਬੰਧੀ ਦੂਜੇ ਪਾਸੇ ਮਾਰਕੀਟ ਕਮੇਟੀ ਦੇ ਸੈਕਟਰੀ ਵਿਜੇ ਕੁਮਾਰ ਨੇ ਕੀ ਕਿਹਾ ਆਓ ਸੁਣਦੇ ਹਾਂ ਉਹਨਾਂ ਤੋਂ ਤੇ ਆਡੀ ਕੋ 29 ਲੱਖ ਦੇ ਕਰੀਬ ਸੀ ਸਾਡੇ ਰਿਜ਼ਰਵ ਪ੍ਰਾਈਸ ਤੇ 29% ਵਾਅਦਾ ਕਰਕੇ ਤੇ ਉਹ 96 ਸੌਰੀ 99% ਵਾਧਾ ਕਰਨੋਂ ਪ੍ਰੰਤ ਇਹਦੀ 48 ਲੱਖ ਰੁਪਇਆ ਇਹਦੀ ਕੋਸਟ ਬਣ ਗਈ ਤੇ ਪਲੱਸ ਜੀਐਸਟੀ ਜਿਹੜਾ 18% ਇਹੋ ਪਾ ਕੇ 55 ਲੱਖ ਦਾ ਦੀ ਅਮਾਉਂਟ ਬਣੀ ਉਸ ਪ੍ਰੰਤ ਨੂੰ ਅਪਾਸਵਿਗਾਰਤਾ ਪੱਤਰ ਜਿਸ਼ੀ ਦਿੱਤਾ ਸਰਵਿਗਾਰਤਾ ਪੱਤਰ ਜਿਸ਼ੂ ਕਰਨ ਤੋਂ ਬਾਅਦ ਵਿੱਚ ਇਹ ਬੰਦੇ ਨੇ ਜਿਹੜਾ ਉਹਦੀ ਪਰਫਾਰਮੈਂਸ ਸਿਕਿਉਰਿਟੀ ਜਮ੍ਹਾਂ ਕਰਾਤੀ ਜਦੋਂ ਪਰਫਾਰਮੈਂਸ ਸਿਕਿਉਰਿਟੀ ਜਮ੍ਹਾਂ ਕਰਦੇ ਹਨ ਵਰਕ ਆਊਟ ਦੇ ਦਿੱਤਾ ਕਿ ਤੁਸੀਂ 1 ਮਈ ਤੋਂ ਜਿਹੜਾ ਆਪਣਾ ਕੰਮ ਹੈਗਾ ਸ਼ੁਰੂ ਕਰ ਸਕਦੇ ਹੋ ਮੰਡੀ ਜਾ ਕੇ ਤਦ ਇਨ ਮੀਨ ਟਾਈਮ ਜਿਹੜੇ ਉੱਥੇ ਹੈਗੇ ਹੜੇ ਟੇਲਰ ਜਿਹੜੇ ਵਿਦੇਸ਼ ਕੰਮ ਕਰ ਰਹੇ ਮੰਡੀ ਚ ਉਹ ਉਹਨਾਂ ਨੇ ਮਿਲ ਕੇ ਇਹਨੂੰ ਇਨਕਾਰ ਕੀਤਾ ਹੈ। ਅਹੀਂ ਜਿਹੜਾ ਪੈਸਾ ਵਗੈਰਾ ਜਿਹੜਾ ਹੈਗਾ ਉਹ ਨਹੀਂ ਦੇਵਾਂਗੇ ਤੇ ਉਹ ਜਿਹੜੇ આરોਪ ਲਗਾ ਰਹੇ ਆ ਵੀ ਇਹ ਸੈਕਟਰੀ ਮਾਰਕ ਕਮੇਟੀ ਜਿਹੜਾ ਹੈਗਾ ਇਹਨਾਂ ਨੇ ਗਲਤ ਤਰੀਕੇ ਨਾਲ ਠੇਕੇ ਦਿੱਤਾ ਤਾਂ ਦਾ ਕੋਈ ਨਹੀਂ ਆ। ਸਾਡੇ ਕੋਲ ਹੀ ਉਹਨਾਂ ਰਿਪੋਰਟ ਹੈ ਸਭ ਕੁਝ ਸਾਡੇ ਕੋਲ ਆ ਕੇ ਕਿੰ ਕਰ ਸੋ ਇਹ ਸਾਰਾ ਅਖਬਾਰਾਂ ਦੇ ਵਿੱਚ ਆਇਆ ਪਰ ਅਸੀਂ ਬਾਹਰ ਆਪਣਾ ਜੋਰਸ ਬੋਰਡ ਤੇ ਲਗਾਇਆ ਸਾਰਾ ਆਪਣਾ ਟੈਂਡਰ ਫਲੋਰ ਕੀਤਾ ਆ ਉਹਨ ਦਾ ਮੈਰੀਟ ਬੇਸ ਤੇ ਸਾਰਾ ਜਿਹੜਾ ਇਹ ਟੈਂਡਰ ਹੋਇਆ ਤੇ ਪਰ ਹੁਣ ਇਹ ਪ੍ਰੋਬਲਮ ਆ ਰਹੀ ਹੈ ਕਿ ਕੁਝ ਜਿਹੜੇ ਜਿਹੜੇ ਆਪਣੇ ਡੀਟੇਲਰ ਆ ਉਹ ਬੜੀ ਦੇਣਦਾਰ ਕਾਰ ਕਰ ਰਿਹਾ ਕਿ ਅਸੀਂ ਜਿਹੜੀ ਹੈਗੀ ਹੈ ਜਿਹਦੀ ਦੋ ਸਾਡੇ ਚਾਰਜ ਜਿੰਦਾ ਮੈਂ ਆ ਤੁਹਾਨੂੰ ਦੱਸਣਾ ਚਾਹਨਾ ਕਿ ਜਿੱਥੇ ਰਿਜ਼ਰਵ ਕੀਮਤ 50 ਲੱਖ ਤੋਂ ਘੱਟ ਆ ਫਾਰ ਇਗਜ਼ਾਮਪਲ ਅਗਿਆ ਸਾਡੇ 50 ਲੱਖ ਤੋਂ ਰਿਜ਼ਰਵ ਕੀਮਤ ਘਾਟੀ 29 ਲੱਖ ਸੀਗੀ ਉਹਦੇ ਵਿੱਚ ਏਦਾਂ ਜਿਹੜੀ ਸਾਡੀ ਡੀਐਨਏਟੀ ਹੈਗੇ ਯੂਜ਼ਰ ਚਾਰਜ ਕਿ ਜੇ 50 ਸਕੁਅਰ ਫੁੱਟ ਤੱਕ ਬੰਦਾ ਯੂਜ਼ ਕਰ ਰਿਹਾ ਅਟਾ ਫੜ ਉਹਦੇ ਬਦਲੇ ਅਸੀਂ 50 ਰੁਪਏ ਲੈਣੇ ਆ ਪਰ ਡੇ ਦੇ ਹਿਸਾਬ ਨਾਲ ਫਰਸਟ ਕਾਮ ਫਰਸਟ بیسਿਸ ਦੇ ਵਿੱਚ ਹੈਗਾ ਜਿਹਦਾ ਰੈਂਟ ਬੇਸਿਸ ਤੇ ਜਿਹੜਾ ਅਸੀਂ ਆਪਣਾ ਫੜ ਦੇਣਾ ਜਿੱਥੇ ਕਿਤੇ 50 ਸਕੁਅਰ ਫੁੱਟ ਤੋਂ ਜ਼ਿਆਦਾ ਉਹ ਫੜ ਯੂਜ਼ ਕਰਦਾ ਤੇ ਅਸੀਂ 100 ਰੁਪਏ ਪਰ ਡੇ ਦੇ ਹਿਸਾਬ ਨਾਲ ਉਹਨੇ ਚਾਰਜ ਕਰਨੇ ਆ ਇਸ ਤੋਂ ਲਾਵਾ ਇਹਦੇ ਚੋ ਪਾਰਕਿੰਗ ਦਾ ਵੀ ਹੈਗਾ ਠਿਕਾ ਪਾਰਕਿੰਗ ਦੇ ਵਿੱਚ ਜਿਤਨਾ ਉਹਨਾਂ ਨੇ ਡਿਸਕ੍ਰਾਈਬ ਕੀਤਾ ਕਿ ਜਿਹੜੀਆਂ ਵੱਖੀਆਂ-ਵੱਖੀਆਂ ਵਹिकल्स ਹੈਗੀਆਂ ਉਹਨਾਂ ਦਾ ਐਫ ਐ ਰੇਟ ਹੈ ਉਹ ਰੇਟ ਨੂੰ ਦੱਬ ਕੇ ਨੇ ਕਲੈਕਸ਼ਨ ਕਰਨੀ ਹੈ ਉਸ ਤੋਂ ਉੰਡਾ ਵਿੱਚ ਕੰਟੀਨ ਵਗੈਰਾ ਦਾ ਜਿਹੜਾ ਹੈਗਾ ਉਸ ਤੋਂ ਇਹਨੇ ਪੈਸੇ ਬਣਿਆ ਇਹ ਤਿੰਨੇ ਚੀਜ਼ਾਂ ਦਾ ਮਿਲਾ ਕੇ ਯੂਜ਼ਰ ਚਾਰਜ ਲਗਾਇਆ ਜਾਏਗਾ ਠੀਕਾ ਹੈਗਾ ਤੇ ਉਹਨ ਮੈਰਿਟ ਹੈ ਤੇ ਇਦਾਂ ਦੀ ਕੋਈ ਗੱਲਬਾਤ ਨਹੀਂ ਹੈ ਇਹ ਜਸਟ ਜਿਹੜੀ ਇਹ ਕਹਿ ਰਿਹਾ ਕਿ ਵੀ ਇਹ ਗਲਤ ਟਾਂ ਨਾ ਦਿੱਤਾ ਗਿਆ ਠੇਕੇ ਦਾ ਨਾ ਦੀ ਕੋਈ ਗੱਲ ਨਹੀਂ ਆ ਜੋ ਅਸੀਂ ਰੇਟ ਉੱਤੇ ਦਿੱਤੇ ਆ ਮੜਕੇ ਟੈਂਡਰ ਦੇ ਵਿੱਚ ਪਾਏ ਆ ਜੇ ਉਹ ਟੈਂਡਰ ਤੋਂ ਕਿਤੇ ਵੱਧ ਚਾਰਜ ਕਰ ਰਿਹਾ ਤੇ ਕੋਈ ਵੀ ਬੰਦਾ ਸਾਨੂੰ ਕੰਪਲੇਂਟ ਆਊਗੀ ਤੇ ਅਸੀਂ ਇਹਦੇ ਵਿਰੁੱਧ ਵੀ ਅੱਖਰ ਕਰਾਂਗੇ ਠੇਕੇਦਾਰ ਨੂੰ ਆਲਰੇਡੀ ਇਨਸਟ੍ਰਕਟ ਕੀਤਾ ਹੈ ਕਿ ਤੂੰ ਉੱਥੇ ਡਿਸਪਲੇ ਕਰਨੀ ਆ ਤੇ ਲਿਸਟ ਵਿੱਚ ਆ ਕੇ ਵੀ ਪ੍ਰੋਵਾਈਡ ਵੀ ਕਰ ਦੇਣਾ ਆ ਤੇ ਉਹ ਜਿਹੜੀ ਉੱਥੇ ਲਿਸਟ ਡਿਸਪਲੇ ਵੀ ਉਹਨੂੰ ਕਹਿ ਦਿੰਦੇ ਆ ਦੁਬਾਰਾ ਕਿ ਉਹਨੂੰ ਉੱਥੇ ਡਿਸਪਲੇ ਕਰੇ ਪਰਪਰਕ ਜੇ ਕਿ ਇਹਦੀ ਕੋਈ ਕੰਪਲੇਂਟ ਆਂਦੀ ਆ ਇਹ ਉਹ ਵੱਧ ਚਾਰਜ ਕਰ ਰਿਹਾ ਤੇ ਇਹਦੇ ਵਿਰੋਧ ਵੀ ਐਕਸ਼ਨ ਕਰਾਂਗੇ ਸਾਡਾ ਇਦਾਂ ਦਾ ਕੋਈ ਗੱਲ ਨਹੀਂ ਹੈ ਕਿ ਇਹ ਜੀਤ ਮਸੀ ਨੂੰ ਕੋਈ ਇਦਾਂ ਦਿੱਤਾ ਠੇਕਾ ਜਿਹੜਾ ਠੇਕਾ ਦਿੱਤਾ ਹੁਣ ਬੈਰਟ ਦਿੱਤਾ ਹੋਇਆ ਜੇ ਕੋਈ ਬੰਦਾ ਆਉਂਦਾ ਰਿਪੋਰਟ ਦੇ ਚਾਹਤਾ ਮੈਂ ਜਾਂਦਾ ਤੇ ਆਪਾਂ ਉਹਨੂੰ ਦੱਸਣ ਨੂੰ ਤਿਆਰ